ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਪਨੀਰ ਬ੍ਰਿਆਨੀ। ਸੋ ਪਿਆਜ਼ਾਂ ਨੂੰ ਆਪਾਂ ਕੱਟ ਲੈਣਾ ਬਰੀਕ ਬਰੀਕ, ਤਾਂ ਜੋ ਆਪਣਾ ਤੜਕਾ ਪੂਰਾ ਪ੍ਰੋਪਰ ਵਧੀਆ ਲੱਗੇ। ਸੋ ਆਪਾਂ ਡਾਇਰੈਕਟ ਹੀ ਤੁਹਾਨੂੰ ਦਿਖਾ ਦਿੱਤਾ ਹੈ ਵੀ ਤੜਕਾ ਤਿਆਰ ਹੋ ਰਿਹਾ ਆਪਣਾ ਪਨੀਰ ਬ੍ਰਿਆਨੀ ਲਈ। ਮਸਾਲਾ ਆਪਾਂ ਇੱਧਰ ਤਿਆਰ ਕਰ ਲਿਆ। ਸੋ ਟਮਾਟਰ ਨੂੰ ਵੀ ਗ੍ਰਾਈਂਡ ਕਰ ਲਿਆ। ਇੱਕ ਸਾਈਡ 'ਤੇ ਆਪਾਂ ਪਨੀਰ ਨੂੰ ਪਹਿਲਾਂ ਹੀ ਕੱਟ ਲਿਆ, ਆਪਾਂ ਤਿਆਰ ਰੱਖਿਆ ਸਾਰਾ ਕੁਛ। ਸੋ ਜਿਹੜੀ ਇਹ ਪਨੀਰ ਬ੍ਰਿਆਨੀ ਆ, ਇਹ ਉਹਨਾਂ ਲਈ ਆ ਚਲੋ ਜਿਹੜੇ ਵੀ ਚਿਕਨ ਨੋਨ ਵੈਜ ਨਹੀਂ ਖਾ ਸਕਦੇ, ਸੋ ਉਹ ਕੁਇਕਲੀ ਬਣਾ ਕੇ ਪਨੀਰ ਬ੍ਰਿਆਨੀ ਖਾ ਸਕਦੇ ਆ। ਸੋ ਪਾਣੀ ਨੂੰ ਆਪਾਂ ਲਵਾਂਗੇ, ਉਹਦੇ ਵਿੱਚ ਤੇਜ਼ ਪੱਤਾ ਐਡ ਕੀਤਾ, ਛੋਟੀ ਇਲਾਇਚੀ ਕੀਤੀ ਆ, ਲੌਂਗ ਪਾਇਆ। ਸੋ ਇਹ ਆਪਾਂ ਚੌਲਾਂ ਵਾਸਤੇ ਰੱਖ ਦਿੱਤਾ ਹੈ ਵੀ ਚੌਲਾਂ ਦੀਆਂ ਮਹਿਕਾਂ ਆਉਣ ਆਪਾਂ ਨੂੰ। ਬਾਸਮਤੀ ਰਾਈਸ 'ਤੇ ਇੱਕ ਸਟਾਰ ਵੀ ਪਾਵਾਂਗੇ ਆਪਾਂ ਉਹਦੇ ਵਿੱਚ, ਸੋ ਵਧੀਆ ਸੁਗੰਧ ਆਊਗੀ। ਅਤੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਰਹੇ ਹਾਂ ਆਪਾਂ, ਅਤੇ ਜਦੋਂ ਆਪਣਾ ਤੜਕਾ ਅੱਧਾ ਕੁ ਭੁੱਜ ਜੇ ਤਾਂ ਆਪਾਂ ਇਹਦੇ ਵਿੱਚ ਮਸਾਲੇ ਨੂੰ ਐਡ ਕਰ ਦਾਂਗੇ, ਤਾਂ ਜੋ ਮਸਾਲਾ ਵੀ ਆਪਣਾ ਕੱਚਾ ਨਾ ਰਹੇ, ਮਸਾਲੇ ਦੀ ਵੀ ਚੰਗੀ ਤਰ੍ਹਾਂ ਭੁਨਾਈ ਹੋ ਜਾਵੇ। ਮਸਾਲੇ ਨੂੰ ਪੂਰਾ ਮਿਕਸ ਕਰ ਦੇਣਾ ਆਪਾਂ ਤੜਕੇ ਦੇ ਵਿੱਚ। ਸੋ ਬਾਅਦ 'ਚ ਆਪਾਂ ਇੱਧਰ ਪਾਣੀ ਉਬਲ ਗਿਆ, ਚੌਲਾਂ ਨੂੰ ਆਪਾਂ ਪਕਾਉਣ ਦੇ ਲਈ, ਕੁੱਕ ਹੋਣ ਦੇ ਲਈ ਆਪਾਂ ਚੌਲਾਂ ਨੂੰ ਗਰਮ ਪਾਣੀ ਦੇ ਉਬਲਦੇ ਉਬਲਦੇ ਪਾਣੀ ਦੇ ਵਿੱਚ ਐਡ ਕਰ ਦਿੰਦੇ। ਇੱਕ ਸਾਈਡ 'ਤੇ ਆਪਾਂ ਚੌਲਾਂ ਨੂੰ ਭਿਉਂ ਕੇ ਰੱਖਿਆ ਸੀ। ਤੜਕਾ ਭੁੱਜ ਗਿਆ ਇੱਧਰ। ਸੋ ਤੜਕਾ ਜਦੋਂ ਥੋੜ੍ਹਾ ਥੋੜ੍ਹਾ ਥੱਲੇ ਲੱਗਣ ਲੱਗ ਜੇ ਤਾਂ ਸਮਝ ਲਓ ਵੀ ਆਪਣਾ ਤੜਕਾ ਪੂਰਾ ਤਿਆਰ ਹੋ ਚੁੱਕਿਆ ਹੈ। ਥੋੜ੍ਹਾ ਥੋੜ੍ਹਾ ਥੱਲੇ ਲੱਗਣਾ ਜ਼ਰੂਰੀ ਵੀ ਆ, ਉਹਦੇ ਨਾਲ ਫਿਰ ਆਪਣਾ ਤੜਕਾ ਪੂਰਾ ਵਧੀਆ ਪੱਕ ਜਾਂਦਾ ਅਤੇ ਪੂਰਾ ਵਧੀਆ ਸਵਾਦਿਸ਼ਟ ਬਣਦਾ। ਸੋ ਬਾਅਦ 'ਚ ਆਪਾਂ ਗ੍ਰਾਈਂਡ ਕੀਤੇ ਹੋਏ ਟਮਾਟਰਾਂ ਨੂੰ ਵੀ ਐਡ ਕਰ ਦੇਵਾਂਗੇ। ਸੋ ਟਮਾਟਰਾਂ ਨੂੰ ਪੂਰਾ ਮਸਾਲੇ ਦੇ ਵਿੱਚ ਆਪਾਂ ਮਿਕਸ ਕਰ ਦੇਣਾ। ਦੇਖੋ ਗਰੇਵੀ ਕਿੰਨੀ ਵਧੀਆ ਦੇਖਣ ਨੂੰ ਹੀ ਪੂਰੀ ਵਧੀਆ ਸਵਾਦਿਸ਼ਟ ਲੱਗਦੀ ਹੈ। ਤੁਹਾਡਾ ਫੂਡ ਦੇਖਣ ਨੂੰ ਹੀ ਵਧੀਆ ਲੱਗਣਾ ਚਾਹੀਦਾ, ਫੇਰ ਹੀ ਤੁਹਾਨੂੰ ਉਹ ਖਾਣ ਦੇ ਵਿੱਚ ਵੀ ਸਵਾਦ ਲੱਗੂਗਾ। ਸੋ ਇੱਧਰ ਆਪਾਂ ਚੌਲ ਵੀ ਆਪਣੇ ਪੱਕ ਕੇ ਰੈਡੀ ਹੋ ਚੁੱਕੇ ਆ। ਬਾਸਮਤੀ ਰਾਈਸ ਆਪਾਂ ਉਹਨਾਂ ਨੂੰ ਨੱਬੇ ਕੁ ਪਰਸੈਂਟ ਕੁੱਕ ਕਰ ਲੈਣਾ, ਤਾਂ ਜੋ ਆਪਣੇ ਦਸ ਕੁ ਪਰਸੈਂਟ ਜਿਹੜੇ ਰਹਿੰਦੇ ਆ ਬਾਅਦ ਵਿੱਚ ਆਪਾਂ ਐਡ ਕਰਾਂਗੇ। ਸੋ ਪਨੀਰ ਨੂੰ ਆਪਾਂ ਮਸਾਲੇ ਦੇ ਵਿੱਚ ਐਡ ਕਰਕੇ ਚੰਗੂ ਆਪਾਂ ਢੱਕ ਕੇ ਰੱਖ ਦੇਣਾ ਵੀ ਪੱਕ ਜੇ। ਥੋੜ੍ਹੇ ਟਾਈਮ ਬਾਅਦ ਦੇਖੋ ਪਨੀਰ ਆਪਣਾ ਪੂਰਾ ਵਧੀਆ ਵਿੱਚ ਘੁਲ ਗਿਆ ਗਰੇਵੀ ਦੇ, ਆਪਾਂ ਪੱਕ ਗਿਆ। ਆਪਾਂ ਅੱਧਾ ਪਨੀਰ ਕੱਢ ਕੇ ਸਾਈਡ 'ਤੇ ਰੱਖ ਦੇਣਾ ਅਤੇ ਅੱਧੇ ਚੌਲਾਂ ਦੀ ਆਪਾਂ ਲੇਅਰਿੰਗ ਕਰਨੀ ਆ ਉੱਪਰ ਇਹਦੇ। ਅੱਧੇ ਚੌਲ ਆਪਾਂ ਨਾ ਢੱਕ ਕੇ ਰੱਖ ਤੇ ਅਤੇ ਬਾਅਦ 'ਚ ਵੀ ਜਿਹੜਾ ਆਪਣਾ ਪਨੀਰ ਸਾਈਡ 'ਤੇ ਕੱਢਿਆ ਸੀ ਉਹ ਆਪਾਂ ਚੌਲਾਂ ਦੇ ਉੱਪਰ ਦੀ ਫੇਰ ਇੱਕ ਲੇਅਰ ਕਰ ਦੇਣੀ ਆ ਉਹਦੀ।
ਅਤੇ ਇਹਦੇ ਤੋਂ ਬਾਅਦ ਫਿਰ ਆਪਾਂ ਚੌਲ ਐਡ ਕਰਾਂਗੇ ਅਤੇ ਬਾਅਦ ਵਿੱਚ ਆਪਾਂ ਸਲੋਅ ਕੁੱਕ ਦੇ ਉੱਪਰ ਇਹਨੂੰ ਢੱਕ ਕੇ ਰੱਖ ਦੇਵਾਂਗੇ ਦਸ ਕੁ ਮਿੰਟ ਦੇ ਲਈ। ਬਾਅਦ 'ਚ ਆਪਾਂ ਆਪਣਾ ਸਟੋਵ ਜਾਂ ਗੈਸ ਜੋ ਵੀ ਆ ਬੰਦ ਕਰ ਦੇਣਾ, ਤਾਂ ਜੋ ਇਹ ਸਟੀਮ ਦੇ ਨਾਲ ਹੀ ਚੌਲ ਚੌਲ ਤੱਕ ਮਸਾਲੇ ਦੀਆਂ ਮਹਿਕਾਂ ਪਹੁੰਚ ਜਾਣ, ਤਾਂ ਜੋ ਖਾਣੇ ਦੇ ਵਿੱਚ ਵੀ ਆਪਾਂ ਨੂੰ ਪੂਰਾ ਫੀਲ ਹੋ ਸਕੇ ਅਤੇ ਵਧੀਆ ਆਪਣਾ ਖਾਣਾ ਪੂਰਾ ਵਧੀਆ ਸਵਾਦਿਸ਼ਟ ਬਣੇ। ਦੇਖੋ ਕਿੰਨਾ ਇਹ ਖਾਣਾ ਦੇਖਣ ਨੂੰ ਵੀ ਵਧੀਆ ਲੱਗਦਾ, ਕਿੰਨਾ ਹੀ ਵਧੀਆ ਹੈਲਦੀ ਹੈ, ਘਰੇ ਬਣਾ ਕੇ ਤੁਸੀਂ ਖਾਓਗੇ ਸੋ ਬਹੁਤ ਵਧੀਆ ਆਨੰਦ ਆਊ। ਦੇਖੋ ਲਓ ਜੀ, ਆਪਣਾ ਪਨੀਰ ਬ੍ਰੀਆਨੀ ਤਿਆਰ ਆ, ਪਲੇਟਾਂ ਦੇ ਵਿੱਚ ਪਾ ਲਈ ਆਪਾਂ। ਤੁਸੀਂ ਵੀ ਘਰੇ ਇਹਨੂੰ ਬਣਾਓ, ਬੜਾ ਈਜ਼ੀ ਤਰੀਕਾ ਆ, ਬੜਾ ਆਸਾਨ ਹੈ, ਵਧੀਆ ਆਪ ਵੀ ਖਾਓ ਨਾਲੇ ਪਰਿਵਾਰ ਵਾਲਿਆਂ ਨੂੰ ਬਣਾ ਕੇ ਖਾਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।